ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਅੱਜ ਦੀ ਵੀਡੀਓ ਨਾ ਸਾਰੀਆਂ ਵੀਡੀਓਜ਼ ਚੋਂ ਖਾਸ ਹੈ, ਇੰਪੋਰਟੈਂਟ ਹੈ ਔਰ ਬਹੁਤ ਹੀ ਬਹੁਮੁੱਲੀ ਹੈ, ਬਹੁਤ ਕੀਮਤੀ ਹੈ। ਕਿਉਂ? ਕਿਉਂਕਿ ਇਹ ਸਾਡੇ ਉਹਨਾਂ ਲੋਕਾਂ ਲਈ ਹੈ ਜਿਹੜੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਖਾਸ ਮਕਸਦ ਤਾਂ ਪਾਉਣਾ ਚਾਹੁੰਦੇ ਨੇ, ਪਰ ਉਹ ਵਿੱਚ ਵਿਚਾਲੇ ਉਲਝਣਾਂ 'ਚ ਫਸੇ ਹੋਏ ਨੇ, ਉਹਨਾਂ ਨੂੰ ਨਹੀਂ ਸਮਝ ਆਉਂਦਾ ਵੀ ਅਸੀਂ ਕੀ ਕਰੀਏ। ਸੋ ਮੈਂ ਨਹੀਂ ਰਿਕੁਐਸਟ ਕਰੂੰਗੀ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਕੁਝ ਗੱਲਾਂ ਜਦੋਂ ਸਾਡੀ ਜ਼ਿੰਦਗੀ ਨਾਲ ਸੀਖ ਹੁੰਦੀਆਂ ਨੇ ਨਾ, ਤਾਂ ਵੀਡੀਓ ਦੇ ਵਿੱਚ ਸੇਮ ਉਹੀ ਗੱਲਾਂ ਸਾਡੇ ਰਿਲੇਟਡ ਚੱਲਣ ਤਾਂ ਸੋਹਣੀਆਂ ਲੱਗਣ ਲੱਗ ਜਾਂਦੀਆਂ ਨੇ, ਫਿਰ ਵੀਡੀਓ ਨੂੰ ਸਕਿਪ ਜਾਂ ਐਂਡ ਕਰਨ ਦਾ ਮੂਡ ਹੀ ਨਹੀਂ ਹੁੰਦਾ। ਸੋ ਮੈਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਪਹਿਲਾਂ ਮੇਨ ਮੁੱਦੇ ਦੀ ਗੱਲ 'ਤੇ ਆਉਂਦੀ ਹਾਂ। ਹੂੰ ਸਭ ਤੋਂ ਬੈਸਟ ਸਾਡਾ ਐਕਟਰ ਅਗਰ ਅੱਜ ਦੇ ਟਾਈਮ 'ਚ ਤਾਂ ਖਾਨਸ ਨੇ, ਹੈ ਨਾ, ਸਲਮਾਨ ਖਾਨ, ਸ਼ਾਹਰੁਖ ਖਾਨ। ਤੁਸੀਂ ਇਹਨਾਂ ਨੂੰ ਪੁੱਛੋ ਐਕਟਿੰਗ ਕਰਨੀ ਚਾਹੀਦੀ ਹੈ ਕਿ ਨਹੀਂ, ਉਹ ਕਦੇ ਨਹੀਂ ਕਹਿਣਗੇ ਵੀ ਤੁਸੀਂ ਐਕਟਿੰਗ ਨਾ ਕਰੋ। ਉਹ ਕਹਿਣਗੇ ਕਿ ਤੁਸੀਂ ਆਪਣੀ ਕਿਸਮਤ ਅਜਮਾਓ, ਕਿਉਂਕਿ ਜਦੋਂ ਅਸੀਂ ਸਟਾਰਟ ਕੀਤਾ ਸੀ, ਅਸੀਂ ਵੀ ਜ਼ੀਰੋ ਤੋਂ ਸਟਾਰਟ ਕੀਤਾ ਸੀ, ਮਿਹਨਤ ਰੰਗ ਲੈ ਕੇ ਇੱਥੇ ਤੱਕ ਪਹੁੰਚੇ। ਐਮ ਐਸ ਧੋਨੀ ਤੁਹਾਨੂੰ ਕਦੇ ਨਹੀਂ ਕਹੂਗਾ ਵੀ ਤੁਸੀਂ ਕ੍ਰਿਕਟ ਨਹੀਂ ਖੇਡਣੀ, ਉਹ ਜ਼ਰੂਰ ਤੁਹਾਨੂੰ ਮੋਟੀਵੇਟ ਕਰੂਗਾ ਵੀ ਹਾਂਜੀ, ਆਪਣੇ ਸੁਪਨੇ ਪੂਰੇ ਕਰਨੇ ਚਾਹੀਦੇ ਨੇ। ਜੋ ਤੁਹਾਡਾ ਗੋਲ ਹੈ ਉਸ ਚੀਜ਼ ਨੂੰ ਤੁਸੀਂ ਐਕਸੈਪਟ ਕਰੋ ਔਰ ਜੀ ਜਾਨ ਨਾਲ ਮਿਹਨਤ ਕਰਕੇ ਤੁਸੀਂ ਜ਼ਰੂਰ ਇਸ ਮੈਦਾਨ ਦੇ ਵਿੱਚ ਉਤਰੋ। ਇਸ ਤਰ੍ਹਾਂ ਹੀ ਦੁਨੀਆ ਦੇ ਜਿੰਨੇ ਵੀ ਵੱਡੇ ਇਨਸਾਨ ਨੇ, ਦੌਲਤਮੰਦ ਨੇ, ਅਡਾਣੀ ਹੋ ਗਿਆ, ਅੰਬਾਣੀ ਹੋ ਗਿਆ ਜਾਂ ਬਹੁਤ ਸਾਰੇ ਕਰੋੜਪਤੀ ਇਨਸਾਨ, ਉਹ ਤੁਹਾਨੂੰ ਕਦੇ ਨਹੀਂ ਕਹਿਣਗੇ ਵੀ ਤੁਸੀਂ ਬਿਜ਼ਨਸ ਨਾ ਕਰੋ। ਫਿਰ ਸਾਨੂੰ ਕੌਣ ਇਹਨਾਂ ਚੀਜ਼ਾਂ ਤੋਂ ਡੀਮੋਟੀਵੇਟ ਕਰਦਾ? ਜਿਹੜੇ ਖੁਦ ਆਪ ਨਾਕਾਮਯਾਬ ਨੇ, ਜਿਹੜੇ ਖੁਦ ਆਪ ਜ਼ਿੰਦਗੀ 'ਚ ਕੁਛ ਨਹੀਂ ਕਰ ਸਕੇ, ਉਹ ਤੁਹਾਨੂੰ ਮੰਜ਼ਿਲ ਤੱਕ ਕਦੇ ਨਹੀਂ ਪਹੁੰਚ। ਹਾਂਜੀ, ਪਹਿਲਾ ਸਵਾਲ ਮੇਰਾ ਇਹ ਆ ਵੀ ਤੁਹਾਨੂੰ ਜਿੰਨੇ ਵੀ ਫੇਮਸ ਬੰਦੇ ਨੇ, ਜਿੰਨੇ ਵੀ ਦੁਨੀਆ 'ਚ ਨਾਮ ਕਮਾ ਚੁੱਕੇ ਬੰਦੇ ਨੇ, ਉਹ ਤੁਹਾਨੂੰ ਕਦੇ ਵੀ ਨਹੀਂ ਕਹਿਣਗੇ ਵੀ ਤੁਸੀਂ ਆਹ ਕੰਮ ਕਰੋ ਜਾਂ ਨਾ ਕਰੋ। ਫਿਰ ਤੁਹਾਨੂੰ ਰੋਕਦਾ ਕੌਣ ਹੈ? ਤੁਹਾਨੂੰ ਰੋਕਦੇ ਨੇ ਫੇਲੀਅਰ ਬੰਦੇ, ਜਿਨ੍ਹਾਂ ਨੇ ਆਪ ਕਦੇ ਕੁਛ ਨਹੀਂ ਕੀਤਾ ਹੁੰਦਾ। ਉਹ ਇਨਸਾਨ ਤੁਹਾਨੂੰ ਹਮੇਸ਼ਾ ਰੋਕਣ ਦੀ ਕੋਸ਼ਿਸ਼ ਕਰਦਾ, ਉਹ ਤੁਹਾਨੂੰ ਡੀਮੋਟੀਵੇਟ ਕਰਦਾ, ਉਹ ਤੁਹਾਨੂੰ ਕਹਿੰਦਾ ਕਿ ਅਗਰ ਤੁਸੀਂ ਕੋਈ ਬਿਜ਼ਨਸ ਦੇ ਵਿੱਚ ਪੈਰ ਰੱਖਣ ਜਾ ਰਹੇ ਹੋ, ਤੁਹਾਨੂੰ ਫੇਲੀਅਰ ਬੰਦੇ, ਨਾਕਾਮਯਾਬ ਬੰਦੇ ਤੁਹਾਨੂੰ ਹਮੇਸ਼ਾ ਰੋਕਣਗੇ। ਉਹ ਤੁਹਾਨੂੰ ਕਹਿਣਗੇ ਕਿ ਤੂੰ ਆਪਣਾ ਪੈਸਾ ਬਰਬਾਦ ਕਰੇਗਾ, ਇਸ ਕੰਮ ਦੇ ਵਿੱਚ ਰਿਸਕ ਲੈਣ ਦੀ ਜ਼ਰੂਰਤ ਨਹੀਂ ਹੈ। ਸਭ ਤੋਂ ਵੱਡੀ ਗੱਲ, ਜੇਕਰ ਇਹਦੇ ਵਿੱਚ ਤੇਰਾ ਪੈਸਾ ਫਸ ਗਿਆ ਤਾਂ ਤੇਰੀ ਬਦਨਾਮੀ ਹੋਊਗੀ। ਜੋ ਬਿਜ਼ਨਸਮੈਨ ਹੋਣਗੇ ਉਹ ਤੁਹਾਨੂੰ ਇਹ ਸਲਾਹ ਦੇਣਗੇ ਕਿ ਹਾਂ, ਇੱਕ ਵਾਰ ਰਿਸਕ ਲੈਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਸੋ ਇਸ ਕਰਕੇ ਸਾਨੂੰ ਰੋਕਣ ਵਾਲੇ ਸਿਰਫ ਔਰ ਸਿਰਫ ਨਾਕਾਮਯਾਬ ਬੰਦੇ ਹੁੰਦੇ ਨੇ, ਜਿਨ੍ਹਾਂ ਨੇ ਖੁਦ ਕੁਛ ਨਹੀਂ ਕੀਤਾ ਹੁੰਦਾ। ਉਹ ਤੁਹਾਡੀ ਕਾਮਯਾਬੀ ਨੂੰ ਕਦੇ ਵੀ ਹਜ਼ਮ ਨਹੀਂ ਕਰ ਸਕਦੇ। ਸਾਡੀ ਸਭ ਤੋਂ ਵੱਡੀ ਭੁੱਲ ਕਿਹੜੀ ਹੁੰਦੀ ਹੈ? ਸਾਡੀ ਸਭ ਤੋਂ ਵੱਡੀ ਭੁੱਲ ਇਹੀ ਹੁੰਦੀ ਹੈ ਕਿ ਅਸੀਂ ਸਲਾਹ ਵੀ ਨਾਕਾਮਯਾਬ ਬੰਦਿਆਂ ਤੋਂ ਹੀ ਲੈਣਾ ਪਸੰਦ ਕਰਦੇ ਹਾਂ। ਅਸੀਂ ਇਹ ਕਦੇ ਨਹੀਂ ਸੋਚਦੇ ਵੀ ਜਿਨ੍ਹਾਂ ਤੋਂ ਅਸੀਂ ਸਲਾਹ ਲੈ ਰਹੇ ਹਾਂ ਜਾਂ ਫਿਰ ਜੋ ਸਾਡੇ ਰਸਤੇ ਦੇ ਵਿੱਚ ਰੁਕਾਵਟ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਅਸਲ 'ਚ ਹੈ ਕਿਹੜੇ ਲੋਕ ਨੇ। ਸਾਨੂੰ ਇੱਕ ਵਾਰ ਚੰਗੀ ਤਰ੍ਹਾਂ ਸੋਚ ਸਮਝ ਕੇ ਉਹਨਾਂ ਤੋਂ ਸਲਾਹ ਲੈਣੀ ਚਾਹੀਦੀ ਹੈ। ਜਾਂ ਫਿਰ ਕਈ ਵਾਰ ਲੋਕ ਬਿਨਾਂ ਮੰਗੇ ਵੀ ਸਾਨੂੰ ਸਲਾਹ ਦਿੰਦੇ ਨੇ ਕਿ ਕਾਮਯਾਬੀ ਲਈ ਕੀ ਕੰਮ ਕਰਨਾ, ਕੀ ਨਹੀਂ ਕਰਨਾ। ਐਕਸੈਪਟ ਨਾ ਕਰੋ। ਜਾਗਦੇ ਹੋਏ ਵੀ ਅੱਖਾਂ ਬੰਦ ਕਰ ਲਓ, ਸੁਣਦੇ ਹੋਏ ਵੀ ਕੰਨ ਬੰਦ ਕਰ ਲਓ। It means ignore ਕਰਨਾ ਸਿੱਖੋ। ਹੁਣ ਮੈਂ ਨੈਕਸਟ ਧਿਆਨ ਦੇਣ ਯੋਗ ਵਾਲੀ ਗੱਲ ਕਹਿਣ ਲੱਗੀ ਹਾਂ ਵੀ ਅਸੀਂ ਨਾਕਾਮਯਾਬ ਬੰਦਿਆਂ ਤੋਂ ਸਲਾਹ ਲੈਣਾ ਕਿਉਂ ਮਨਜ਼ੂਰ ਕਰਦੇ ਹਾਂ? ਕਿਉਂਕਿ ਉਹ ਸਾਨੂੰ ਇੱਕ ਸੌਖਾ ਰਸਤਾ ਦੱਸਦੇ ਨੇ। ਉਹ ਦੱਸਦੇ ਨੇ ਕਿ ਰਾਤੋਂ ਰਾਤ ਅਮੀਰ ਕਿੱਦਾਂ ਬਣਿਆ ਜਾ ਸਕਦਾ, ਬਿਨਾਂ ਮਿਹਨਤ ਦੇ ਕਮਾਈ ਕਿ ਕਿੱਦਾਂ ਕੀਤੀ ਜਾ ਸਕਦੀ ਹੈ, ਇਸ ਦੇ ਵਿੱਚ ਇਨਵੈਸਟਮੈਂਟ ਜ਼ੀਰੋ ਹੋਊਗਾ ਅਤੇ ਜ਼ਿਆਦਾ ਸਮਾਂ ਵੇਸਟ ਨਾ ਕਰਦੇ ਹੋਏ ਸੌਖੇ ਰਸਤੇ ਦੇ ਰਾਹੀਂ ਅਸੀਂ ਕਾਮਯਾਬ ਕਿੱਦਾਂ ਹੋ ਸਕਦੇ ਹਾਂ, ਪੈਸਾ ਘੱਟ ਲਾ ਕੇ, ਮਿਹਨਤ ਘੱਟ ਲਾ ਕੇ ਜਾਂ ਦਿਨ ਘੱਟ ਲਾ ਕੇ ਅਸੀਂ ਰਾਤੋਂ ਰਾਤ ਉਚਾਈਆਂ 'ਤੇ ਕਿਵੇਂ ਪਹੁੰਚ ਸਕਦੇ ਹਾਂ। ਇਹ ਉਹ ਲੋਕ ਨੇ ਜਿਹੜਾ ਸਾਨੂੰ ਗਲਤ ਰਸਤਾ ਦੱਸਦੇ ਨੇ ਔਰ ਇਹ ਰਸਤਾ ਸਾਨੂੰ ਬਹੁਤ ਆਸਾਨ ਲੱਗਦਾ ਹੈ। ਸਾਨੂੰ ਲੱਗਦਾ ਕਿ ਬਿਨਾਂ ਪੜ੍ਹੇ ਅਸੀਂ ਫਸਟ ਆ ਜਾਈਏ, ਬਿਨਾਂ ਬਿਜ਼ਨਸ ਕਰੇ ਅਸੀਂ ਆਰਾਮ ਨਾਲ ਆਪਣੇ ਮਗਨ ਮਸਤੀ ਦੇ ਵਿੱਚ ਜੀਂਦੇ ਹੋਏ ਪੈਸਾ ਕਮਾ ਲਈਏ ਔਰ ਅੱਜ ਦੀ ਰਾਤ ਸੌ ਰੁਪਇਆ ਲਾ ਕੇ ਅਸੀਂ ਲੱਖ ਰੁਪਇਆ ਕਮਾ ਲਈਏ। ਇਹ ਸਾਡੀ ਸੋਚ ਅਕਸਰ ਮਾਇੰਡ ਦੇ ਵਿੱਚ ਰਹਿੰਦੀ ਹੈ ਅਤੇ ਸਾਨੂੰ ਇਹੋ ਜਿਹਾ ਰਸਤਾ ਸਿਰਫ ਉਹੀ ਦਿਖਾਉਂਦੇ ਨੇ ਜਿਨ੍ਹਾਂ ਨੇ ਆਪ ਜ਼ਿੰਦਗੀ 'ਚ ਕੁਛ ਨਹੀਂ ਕੀਤਾ ਹੁੰਦਾ। ਅਤੇ ਜਦੋਂ ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਹਾਂ, ਮੈਂ ਤੈਨੂੰ ਇਸ ਤਰ੍ਹਾਂ ਦਾ ਰਸਤਾ ਦੱਸ ਸਕਦਾ ਜਿਹਦੇ ਵਿੱਚ ਬਿਲਕੁਲ ਮਿਹਨਤ ਕਰਨ ਦੀ ਲੋੜ ਨਹੀਂ ਹੈ, ਉਸ ਆਲਸ ਨੂੰ ਅਸੀਂ ਐਕਸੈਪਟ ਕਰਦੇ ਹਾਂ ਔਰ ਉਸ ਦੀਆਂ ਗੱਲਾਂ ਨੂੰ ਅਸੀਂ ਸੱਚ ਮੰਨਦੇ ਹਾਂ, ਸਹੀ ਮੰਨਦੇ ਹਾਂ ਔਰ ਉਸ ਰਸਤੇ ਨੂੰ ਅਸੀਂ ਚੁਣਦੇ ਹਾਂ। ਅਸੀਂ ਕਦੇ ਇਹ ਪਰਖਣ ਦੀ ਗੱਲ ਨਹੀਂ ਸੋਚਦੇ ਕਿ ਉਸ ਬੰਦੇ ਨੇ ਆਪ ਕਿੰਨੀ ਕੁ ਤਰੱਕੀ ਕੀਤੀ ਹੈ ਜ਼ਿੰਦਗੀ 'ਚ, ਆਪ ਕਿੰਨੀ ਕੁ ਪੜ੍ਹਾਈ ਕੀਤੀ ਹੈ, ਆਪ ਕਿੰਨੀ ਕੁ ਮਿਹਨਤ ਕੀਤੀ ਹੈ। ਅਸੀਂ ਕਦੇ ਇਹ ਸੋਚਣ ਸਮਝਣ ਦੀ ਸ਼ਕਤੀ ਨੂੰ ਅਸੀਂ ਮਜ਼ਬੂਤ ਨਹੀਂ ਕਰਦੇ। ਬਸ ਸਾਨੂੰ ਜੇ ਸਾਹਮਣੇ ਵਾਲੇ ਨੇ ਸਲਾਹ ਦਿੱਤੀ ਕਿ ਬਿਜ਼ਨਸ ਦੇ ਵਿੱਚ ਤੁਸੀਂ ਪੈਸਾ ਨਹੀਂ ਇਨਵੈਸਟ ਕਰਨਾ, ਅਸੀਂ ਉਸਦੀ ਸਲਾਹ ਮੰਨ ਕੇ ਆਪਣੇ ਮਾਇੰਡ ਨੂੰ ਉੱਦਾਂ ਹੀ ਨੈਗੇਟਿਵਿਟੀ ਵੱਲ ਲੈ ਕੇ ਜੀ। ਲਾਸਟ ਕੁਐਸਚਨ ਮੇਰਾ ਇਹ ਹੈ ਕਿ ਜੇਕਰ ਸਾਨੂੰ ਪਤਾ ਵੀ ਹੈ ਕਿ ਸਾਹਮਣੇ ਵਾਲਾ ਫੇਲੀਅਰ ਇਨਸਾਨ ਆਪਣੀ ਜ਼ਿੰਦਗੀ 'ਚ ਕੁਛ ਨਹੀਂ ਕੀਤਾ, ਫਿਰ ਵੀ ਸਾਡਾ ਮਨ ਕਿਉਂ ਕਰਦਾ ਵੀ ਅਸੀਂ ਉਸ ਦੀਆਂ ਗੱਲਾਂ ਮੰਨ ਲਈਏ? ਉਸ ਦਾ ਆਨਸਰ ਇਹ ਹੈ ਕਿ ਸੈਲਫ ਕੌਨਫੀਡੈਂਸ ਦੀ ਕਮੀ ਹੁੰਦੀ ਹੈ ਸਾਡੇ ਅੰਦਰ। ਅਸੀਂ ਆਤਮ ਨਿਰਭਰ ਨਹੀਂ ਹੁੰਦੇ। ਸਾਡੇ ਅੰਦਰ ਪਰਮਾਤਮਾ ਨੇ ਸੇਮ ਦਿਮਾਗ ਪਾਇਆ ਸਾਰੇ ਇਨਸਾਨਾਂ 'ਚ, ਵਰਤ ਕੇ ਉਸ ਨੂੰ ਦਿਮਾਗ ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਉਹ ਕੋਈ ਖਾਸ ਇਨਸਾਨ ਹੀ ਸਮਝ ਸਕਦਾ। ਸੋ ਸਾਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਕਿਸ ਤਰ੍ਹਾਂ ਮਿਹਨਤ ਕਰਨੀ ਹੈ, ਕਿਸ ਤਰ੍ਹਾਂ ਆਪਣੇ ਦਿਮਾਗ ਨੂੰ ਇਸਤੇਮਾਲ ਕਰਨਾ, ਕਿਹੜਾ ਰਸਤਾ ਚੁਣਨਾ। ਸਾਡੇ ਅੰਦਰ ਕੌਨਫੀਡੈਂਸ ਹੀ ਨਹੀਂ ਹੁੰਦਾ ਕਿ ਮੈਂ ਕੁਛ ਕਰ ਸਕਦਾ। ਜਦੋਂ ਤੱਕ ਸੈਲਫ ਕੌਨਫੀਡੈਂਸ ਸਾਡੇ 'ਚ ਆਉਣਾ ਹੀ ਨਹੀਂ ਹੈ, ਅਸੀਂ ਉਸ ਚੀਜ਼ ਨੂੰ ਐਕਸੈਪਟ ਹੀ ਨਹੀਂ ਕਰ ਪਾਵਾਂਗੇ। ਸਾਨੂੰ ਲੱਗੇਗਾ ਕਿ ਮੈਂ ਵੀ ਫੇਲੀਅਰ ਹਾਂ, ਮੇਰੇ ਤੋਂ ਹੋਣਾ ਹੀ ਨਹੀਂ। ਜਦੋਂ ਇਹੀ ਨੈਗੇਟਿਵ ਚੀਜ਼ ਨੂੰ ਅਸੀਂ ਆਪਣੇ ਪੁਆਇੰਟ ਨੂੰ ਦਿਮਾਗ 'ਚ ਬਿਠਾ ਲੈਂਦੇ ਹਾਂ, ਓਬਵੀਅਸਲੀ ਗੱਲ ਹੈ ਉਹ ਕੰਮ ਨਹੀਂ ਹੁੰਦਾ। ਯਾਨੀ ਕਿ ਪਹਿਲੇ ਨੰਬਰ 'ਤੇ ਸਾਡਾ ਸੈਲਫ ਕੌਨਫੀਡੈਂਸ ਮਜ਼ਬੂਤ ਨਹੀਂ ਹੁੰਦਾ, ਜਿਹਦੇ ਕਰਕੇ ਅਸੀਂ ਫੇਲੀਅਰ ਦੀ ਗੱਲਾਂ ਨੂੰ ਬੜੀ ਛੇਤੀ ਐਕਸੈਪਟ ਕਰ ਲੈਂਦੇ ਹਾਂ। ਨੰਬਰ ਦੋ 'ਤੇ ਸਮਾਜਿਕ ਦਬਾਅ। ਸਾਡੇ ਉੱਪਰ ਸਮਾਜਿਕ ਦਬਾਅ ਬਹੁਤ ਹੁੰਦਾ। ਘਰਦਿਆਂ ਦੇ ਤਾਨੇ ਮਿਹਣੇ, ਤੂੰ ਕੁਛ ਕਰ ਨਹੀਂ ਸਕਦਾ। ਰਿਸ਼ਤੇਦਾਰਾਂ ਦੇ ਤਾਨੇ ਮਿਹਣੇ, ਤੂੰ ਇੰਨੇ ਨੰਬਰ ਨਹੀਂ ਲੈ ਕੇ ਆਇਆ।
ਤੇਰੇ ਕੋਲ ਇੰਨੀ ਡਿਗਰੀਆਂ ਨਹੀਂ ਹੈਗੀਆਂ, ਤੂੰ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦਾ। ਇਹ ਸਮਾਜਿਕ ਦਬਾਅ ਹੈ ਨਾ ਜਿਹੜਾ, ਉਹ ਸਾਡੇ ਦਿਮਾਗ ਦੇ ਉੱਤੇ ਬਹੁਤ ਹਾਵੀ ਪੈਂਦਾ। ਜੇਕਰ ਇਹਨਾਂ ਚੀਜ਼ਾਂ ਤੋਂ ਪਰੇ ਹਟ ਕੇ ਸੋਚੋਗੇ ਨਾ, ਇਹ ਤਾਨੇ ਮਿਹਣਿਆਂ ਨੂੰ ਇਗਨੋਰ ਕਰੋ, ਜਵਾਬ ਹੀ ਨਹੀਂ ਦੇਣਾ। ਟਾਈਮ ਆਉਣ 'ਤੇ ਤੁਹਾਡਾ ਕੰਮ ਜਵਾਬ ਦਊਗਾ। ਭੁੱਲ ਜਾਓ ਵੀ ਤੁਸੀਂ ਇਸ ਚੀਜ਼ ਨੂੰ ਸੋਚ ਕੇ ਆਪਣੇ ਦਿਮਾਗ 'ਤੇ ਹਾਵੀ ਕਰਨਾ। ਤੁਹਾਡੇ ਸਰਟੀਫਿਕੇਟ ਦੀ ਡਿਗਰੀਆਂ ਜਾਂ ਨੰਬਰ ਤੁਹਾਡੀ ਮੰਜ਼ਿਲ ਦਾ ਰਾਹ ਨਹੀਂ ਚੁਣ ਸਕਦੀਆਂ। ਉਹ ਤੁਹਾਡਾ ਆਪਣਾ ਕੌਨਫੀਡੈਂਸ ਹੁੰਦਾ ਕਿ ਮੈਂ ਜ਼ਿੰਦਗੀ 'ਚ ਕੁਝ ਕਰਨਾ। ਬਹੁਤ ਸਾਰੇ ਘੱਟ ਪੜ੍ਹੇ ਹੋਏ ਇਨਸਾਨ ਵੀ ਅੱਜ ਤਕੜੇ ਬਿਜ਼ਨਸਮੈਨ ਨੇ। ਸੋ ਦਿਮਾਗ ਦਾ ਇਸਤੇਮਾਲ ਹੁੰਦਾ ਬਿਜ਼ਨਸਮੈਨ ਜੋ ਕਰਦਾ, ਨਾ ਕਿ ਉਹ ਡਿਗਰੀਆਂ ਦੇ ਨਾਲ ਜਾਂ ਕਾਗਜ਼ਾਂ ਦੇ ਚੰਦ ਨੰਬਰ ਤੁਹਾਡੀ ਮੰਜ਼ਿਲ ਨੂੰ ਰੋਕ ਸਕਦੇ ਨੇ। ਸਮਾਜਿਕ ਦਬਾਅ ਤੋਂ ਪਰੇ। ਤੀਸਰਾ ਐਂਡ ਲਾਸਟ ਪੁਆਇੰਟ ਇਹ ਹੈ ਕਿ ਫੇਲੀਅਰ ਬੰਦਾ ਤੁਹਾਨੂੰ ਇੰਨੀ ਭੈੜੀ ਕਹਾਣੀਆਂ ਸੁਣਾਊਗਾ ਜੋ ਉਹਦੇ ਨਾਲ ਬੀਤੀਆਂ ਹੋਣਗੀਆਂ, ਤੁਹਾਨੂੰ ਵਿਸ਼ਵਾਸ ਦਵਾ ਦਊਗਾ ਕਿ ਇਹ ਸੱਚੇ ਸੁੱਚੇ ਰਾਹ 'ਤੇ ਚੱਲਣ ਦਾ ਕੋਈ ਫਾਇਦਾ ਨਹੀਂ, ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ। ਇਹ ਜਿਹੀ ਨੈਗੇਟਿਵ ਭਰੀ ਗੱਲਾਂ ਤੁਹਾਨੂੰ ਦੱਸੂਗਾ ਕਿ ਤੁਹਾਡਾ ਦਿਮਾਗ ਹੈ ਜਿਹੜਾ ਉਹ ਸੋਚਣ 'ਤੇ ਬਿਲਕੁਲ ਰਾਜ਼ੀ ਹੋ ਜਾਊਗਾ ਉਹਦੀਆਂ ਗੱਲਾਂ ਸੁਣ ਕੇ ਕਿ ਹਾਂ, ਜੋ ਇਹਦੇ ਨਾਲ ਬੀਤੀ ਉਹ ਮੇਰੇ ਨਾਲ ਵੀ ਹੋ ਸਕਦੀ ਹੈ। ਜ਼ਰੂਰੀ ਤਾਂ ਨਹੀਂ, ਸਭ ਵੱਖੋ ਵੱਖਰੇ ਦਿਮਾਗ ਹੁੰਦੇ ਨੇ, ਵੱਖੋ ਵੱਖਰੀ ਲਾਈਫ ਹੁੰਦੀ ਹੈ। ਸੋ ਕਿਸੇ ਨੂੰ ਵੀ ਆਪਣੇ ਨਾਲ ਕੰਪੇਅਰ ਬਿਲਕੁਲ ਨਾ ਕਰਿਓ। ਤੁਸੀਂ ਜ਼ਿੰਦਗੀ 'ਚ ਅਗਰ ਕੁਛ ਕਰ ਦਿਖਾਉਣਾ, ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਔਰ ਆਪਣਾ ਨਾਮ ਕਮਾਉਣਾ, ਫਿਰ ਤੁਹਾਨੂੰ ਇੱਕ ਚੰਗੇ ਸੱਚੇ ਸੁੱਚੇ ਰਾਹ 'ਤੇ ਭਾਵੇਂ ਮਿਹਨਤ ਕਰਕੇ ਸਾਲਾਂ ਲੱਗ ਜਾਣ, ਪਰ ਹਾਂ, ਉਹ ਮਿਹਨਤ ਦੀ ਕਮਾਈ ਨੂੰ ਸੁੱਖ ਦਾ ਸਾਧਨ ਸਮਝਣਾ। ਔਰ ਸਭ ਤੋਂ ਵੱਡੀ ਗੱਲ, ਨਸ਼ਿਆਂ 'ਚ ਪੈ ਕੇ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰਦੇ ਤੁਸੀਂ, ਪਿੱਛੇ ਜਿਹੜੇ ਤੁਹਾਡੀ ਫੈਮਿਲੀ ਹੈ ਨਾ, ਉਹ ਸਾਰੀ ਤੁਹਾਡੇ ਨਾਲ ਨਰਕ ਭੋਗਦੀ ਹੈ। ਸੋ ਅਸੀਂ ਜ਼ਿੰਦਗੀ ਦੇ ਵਿੱਚ ਜੰਮ ਕੇ ਮਰਨ ਨਹੀਂ ਆਏ, ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਨਾਮ ਕਮਾ ਕੇ ਮਰੀਏ ਨਾ, ਉਹਦਾ ਵੱਖਰਾ ਹੀ ਸਵਾਦ ਹੁੰਦਾ। ਸੋ ਮਿਹਨਤ ਕਰਨੀ ਜ਼ਰੂਰੀ ਹੈ ਜੀ ਜ਼ਿੰਦਗੀ ਦੇ ਵਿੱਚ। ਅਗਰ ਤੁਹਾਡਾ ਗੋਲ ਹੈ ਕਿ ਮੈਂ ਜ਼ਿੰਦਗੀ 'ਚ ਕੁਛ ਕਰ ਦਿਖਾਉਣਾ, ਤਾਂ ਫੇਲੀਅਰ ਬੰਦੇ ਦੀ ਕਦੇ ਸਲਾਹ ਨਾ ਲਿਓ। ਹਮੇਸ਼ਾ ਚੰਗੇ ਬੰਦਿਆਂ ਦੀ ਸੰਗਤ ਕਰਨੀ ਹੈ ਔਰ ਚੰਗੇ ਬੰਦਿਆਂ ਤੋਂ ਹੀ ਸਲਾਹ ਲੈਣੀ ਹੈ। ਉਹੀ ਤੁਹਾਨੂੰ ਮੇਨ ਰਸਤਾ ਦਿਖਾ ਸਕਦਾ ਕਿ ਹਾਂ, ਕਿੰਨੀ ਮਿਹਨਤ ਭਰੀ ਜ਼ਿੰਦਗੀ ਦੇ ਬਾਅਦ ਅਸਲ ਕਾਮਯਾਬੀ ਮਿਲਦੀ ਹੈ। ਸੋ ਜੇਕਰ ਤੁਹਾਡੀ ਮੰਜ਼ਿਲ ਉੱਚੀ ਹੈ ਤਾਂ ਸਲਾਹ ਅਕਸਰ ਉਹਨਾਂ ਬੰਦਿਆਂ ਦੀ ਲਿਆ ਕਰੋ ਜਿਨ੍ਹਾਂ ਨੇ ਖੁਦ ਪਹਾੜ ਚੜ੍ਹੇ ਹੋਣਗੇ। It means ਜਿਨ੍ਹਾਂ ਨੇ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕੀਤੀ ਹੋਊਗੀ। ਜਦੋਂ ਤੁਸੀਂ ਪੋਜ਼ੀਟਿਵ ਪੁਆਇੰਟ ਦੀਆਂ ਗੱਲਾਂ ਸੁਣਦੇ ਹੋ ਨਾ, ਫਿਰ ਤੁਹਾਨੂੰ ਲੱਗਦਾ ਕਿ ਨਹੀਂ, ਜ਼ਿੰਦਗੀ ਸਹੀ ਰਾਹ 'ਤੇ ਚੱਲ ਰਹੀ ਹੈ। ਸ਼ੋਰਟਕੱਟ ਵਾਲਾ ਰਸਤਾ ਹਮੇਸ਼ਾ ਬਦਨਾਮੀ ਦਾ ਰਸਤਾ ਹੁੰਦਾ। ਪਹਿਲਾਂ ਪਹਿਲਾਂ ਤਾਂ ਸੋਹਣਾ ਲੱਗਦਾ, ਉਸ ਤੋਂ ਬਾਅਦ ਫਿਰ ਸਾਨੂੰ ਬਹੁਤ ਪਛਤਾਵਾ ਹੁੰਦਾ। ਅਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਜਿਹੜੇ ਕਿ ਅੱਜ ਦੇ ਟਾਈਮ 'ਚ ਮਿਹਨਤ ਕਰ ਰਹੇ ਨੇ ਆਪਣੇ ਪਰਿਵਾਰ ਨੂੰ ਪਾਲਣ ਦੀ, ਦੋ ਵਕਤ ਦੀ ਰੋਟੀ ਕਮਾ ਰਹੇ ਨੇ, ਤਾਂ ਹਰ ਇੱਕ ਦੀ ਜ਼ਿੰਦਗੀ 'ਚ ਮੋੜ ਜ਼ਰੂਰ ਆਉਂਦਾ ਜਦੋਂ ਤੁਹਾਨੂੰ ਪਰਮਾਤਮਾ ਮੌਕਾ ਦਿੰਦਾ ਕਿ ਤੁਸੀਂ ਕਾਮਯਾਬ ਹੋਣਾ। ਸੋ ਆਪਣੀ ਮਿਹਨਤ 'ਤੇ ਨਾ ਵਿਸ਼ਵਾਸ ਰੱਖੋ। ਇਹ ਨਾ ਸੋਚੋ ਕਿ ਮੇਰੇ ਤੋਂ ਉੱਚੇ ਇਨਸਾਨ ਅੱਜ ਕਿੱਥੇ ਦੇ ਕਿੱਥੇ ਪਹੁੰਚ ਗਏ ਅਤੇ ਮੈਂ ਕਿੱਥੇ ਬੈਠਿਆ। ਹਰ ਇੱਕ ਇਨਸਾਨ ਦਾ ਪਰਮਾਤਮਾ ਨੇ ਕੁਛ ਨਾ ਕੁਛ ਸੋਚਿਆ ਜ਼ਰੂਰ ਹੁੰਦਾ। ਬਸ ਇੱਕ ਪੁਆਇੰਟ ਯਾਦ ਰੱਖਣਾ, ਚੱਲਣਾ ਹਮੇਸ਼ਾ ਸੱਚੇ ਸੁੱਚੇ ਰਾਹ 'ਤੇ ਹੈ।
ਫਿਰ ਤੁਹਾਨੂੰ ਉਸ ਪਰਮਾਤਮਾ ਦਾ ਸਾਥ ਜ਼ਰੂਰ ਮਿਲੂਗਾ। ਆਪਣੀ ਥਿੰਕਿੰਗ ਨੂੰ ਹਮੇਸ਼ਾ ਪੋਜ਼ੀਟਿਵ ਰੱਖਣਾ। ਸ਼ੋਰਟਕਟ ਰਸਤੇ 'ਤੇ ਜਾ ਕੇ ਆਪਣੇ ਆਪ ਨੂੰ ਨਾ ਮਾਰੋ, ਕਿਉਂਕਿ ਬੇਸ਼ੱਕ ਤੁਸੀਂ ਮਾੜੇ ਕਰਮ ਕਰਕੇ ਲੋਕਾਂ ਤੋਂ ਛੁਪ ਗਏ ਹੋ, ਪਰ ਇੱਕ ਨਾ ਇੱਕ ਵਾਰ ਤੁਹਾਨੂੰ ਵੀ ਸ਼ੀਸ਼ਾ ਦੇਖ ਕੇ ਜ਼ਰੂਰ ਮਹਿਸੂਸ ਹੁੰਦਾ ਹੋਊਗਾ ਕਿ ਮੈਂ ਬਹੁਤ ਭੈੜਾ ਇਨਸਾਨ ਹਾਂ। ਐਸਾ ਕੰਮ ਕਦੇ ਨਾ ਕਰਿਓ ਜਦੋਂ ਤੁਹਾਨੂੰ ਆਪਣੇ ਆਪ ਤੋਂ ਵੀ ਸ਼ਰਮ ਆਉਣ ਲੱਗ ਜਾਵੇ, ਕਿਉਂਕਿ ਪਰਮਾਤਮਾ ਸਾਡੇ ਦਿਲਾਂ 'ਚ ਵੱਸਦਾ, ਅਸੀਂ ਉਸ ਤੋਂ ਕਿਤੇ ਦੂਰ ਨਹੀਂ ਭੱਜ ਸਕਦੇ। ਸੋ ਚੰਗੇ ਕਰਮ ਕਰੋ, ਚੰਗੀ ਮਿਹਨਤ ਕਰੋ, ਪਰਮਾਤਮਾ ਨੇ ਤੁਹਾਡੀ ਕਾਮਯਾਬੀ ਦੇ ਰਸਤੇ ਆਪਣੇ ਆਪ ਖੋਲ੍ਹ ਦੇਣੇ ਆ। ਕਹਿੰਦੇ ਜਦੋਂ ਬਹੁਤ ਸਾਰੇ ਦੁੱਖ ਸਾਡੀ ਜ਼ਿੰਦਗੀ 'ਚ ਨੇ ਨਾ, ਔਰ ਸਾਨੂੰ ਸਮਝ ਨਾ ਆਵੇ ਕਿ ਕੀ ਕਰਨਾ, ਸਭ ਕੁਝ ਪਰਮਾਤਮਾ 'ਤੇ ਛੱਡ ਦੇਣਾ ਚਾਹੀਦਾ। ਇੱਕ ਰਸਤਾ ਬੰਦ ਹੁੰਦਾ ਤਾਂ ਪਰਮਾਤਮਾ ਚਾਰ ਰਸਤੇ ਖੋਲ੍ਹ ਦਿੰਦਾ, ਬਸ ਉਸਨੂੰ ਸਮਝਣ ਦੀ ਦੇਰੀ ਹੁੰਦੀ ਹੈ। So thank you so much for watching this video. ਜੇਕਰ ਕੁਝ ਸਮਝ ਆਇਆ ਹੋਵੇ, ਸਿੱਖਣ ਨੂੰ ਕੁਝ ਨਵਾਂ ਮਿਲਿਆ ਹੋਵੇ, ਤਾਂ ਮੇਰੇ ਚੈਨਲ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਤੇ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਸੋਹਣੀਆਂ ਕਹਾਣੀਆਂ, ਬਹੁਤ ਸੋਹਣੀਆਂ ਸਿੱਖਿਆ ਦੇ ਨਾਲ ਮੈਂ ਹਮੇਸ਼ਾ ਹਾਜ਼ਰ ਹੁੰਦੀ ਹਾਂ। ਸੋ ਜੇਕਰ ਕੋਈ ਕਮੀ ਵੀ ਲੱਗਦੀ ਹੈ ਤਾਂ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਤਾਂ ਕਿ ਅੱਗੋਂ ਵਾਸਤੇ ਮੈਂ ਇੰਪਰੂਵਮੈਂਟ ਕਰ ਸਕਾਂ। So thank you.